ਹਾਈ ਗਾਇਸ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਨੇ ਆ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ, ਵਧੀਆ ਸ਼ਦੀਆ ਹੋਵੋਗੇ। ਰੱਬ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਵਾਂ 'ਚ ਰੱਖੇ। ਇੱਥੇ ਜੀ ਅਸੀਂ ਅੱਜ ਗੱਲ ਕਰਾਂਗੇ hyderabad ਦੇ ਇੱਕ ਪਿੰਡ ਦੀ। ਇਸ ਪਿੰਡ ਵਿੱਚ ਹਰ ਇੱਕ ਬੰਦੇ ਨੇ ਸਿੱਖੀ ਦਾ ਮਜ਼ਹਬ ਜਿਹੜਾ ਉਹਨੂੰ ਐਕਸੈਪਟ ਕਰ ਲਿਆ, ਸਿੱਖੀ ਨੂੰ ਅਪਣਾ ਲਿਆ। ਇਹ ਚੀਜ਼ ਕਿਸ ਤਰ੍ਹਾਂ ਹੋਈ ਹੈ ਕਿ ਪੂਰਾ ਦਾ ਪੂਰਾ ਪਿੰਡ ਹੀ ਸਿੱਖੀ ਵੱਲ ਆ ਗਿਆ ਤੇ ਸਿੱਖੀ ਨੂੰ ਹੀ ਹੁਣ ਫਾਲੋ ਕਰਦਾ ਹੈ। ਬਹੁਤ ਬਹੁਤ ਵਧੀਆ ਇੰਟਰਸਟਿੰਗ ਵੀਡੀਓ ਹੈ ਜੋ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਤੁਸੀਂ ਆਖਿਰ ਤੱਕ ਵੇਖਣੀ ਹੈ। ਇੱਥੇ ਮੌਜੂਦ ਲੋਕਾਂ ਨੇ ਕੀ ਦੱਸਿਆ, ਕੀ ਪੂਰੀ ਸਟੋਰੀ ਹੈ, ਕੀ ਕਹਾਣੀ ਹੈ। ਵੀਡੀਓ ਤੁਸੀਂ ਸਕਿਪ ਨਹੀਂ ਕਰਨੀ, ਆਖਿਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਲਾਜ਼ਮੀ ਕਲਿੱਕ ਕਰੋ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ, let's go.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ
ਓਹ ਯਾਰ,
ਮੀਂਹ ਲੱਗ ਰਿਹਾ ਤੇ ਆਪਾਂ ਘੁੰਮ ਰਹੇ ਆ ਪਿੰਡ ਗਾਚੂਬਾਈ ਦੀਆਂ ਗਲੀਆਂ ਦੇ ਵਿੱਚ।
ਤੇ ਰੋਟੀਆਂ ਦੇਖਿਓ ਕਿੱਡੀ ਕਿੱਡੀਆਂ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਲੈ ਵੀ ਪੰਜਾਬ ਤੇ ਦੋ ਹਜ਼ਾਰ ਕਿਲੋਮੀਟਰ ਦੂਰ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਇਸ ਟਾਈਮ hyderabad ਤੇ ਅੱਗੇ ਗਾਚੂ ਬਾਈ ਟਾਂਡਾ ਪਿੰਡ ਹੈ ਬਣਜਾਰਿਆਂ ਕਾ, ਤੇ ਇਹ ਪਿੰਡ ਬਹੁਤ ਮਸ਼ਹੂਰ ਹੋਇਆ ਤਾਂ ਕਈ ਸਾਲ ਪਹਿਲਾਂ ਜਦੋਂ ਰਹੇ ਸਾਰੇ ਬੰਦੇ ਜਿਹੜੇ ਤੇ ਉਹ ਸਿੰਘ ਸਜ ਗਏ ਤੇ।
ਹਮ
ਬਣਜਾਰੇ ਸਿੱਖਾਂ ਕਾ ਬਹੁਤ ਬੜਾ ਇਤਿਹਾਸ ਹੈ, ਬੜਾ ਮਾਣ ਮੱਤਾ। ਇਹਨਾਂ ਨੇ ਸਿੱਖੀ ਵਾਸਤੇ ਬਹੁਤ ਬੜੀਆਂ ਕੁਰਬਾਨੀਆਂ ਦਈਆਂ। ਲੋਹਗੜ੍ਹ ਦਾ ਕਿਲ੍ਹਾ ਜਿਹੜਾ ਦੁਨੀਆ ਕਾ ਸਭ ਤੋਂ ਬੜਾ ਕਿਲ੍ਹਾ ਹੈ। ਲੋਹਗੜ੍ਹ ਦੇ ਉੱਪਰ ਇੱਕ ਗਗਨਦੀਪ ਸਿੰਘ ਉਹਨਾਂ ਨੇ ਕਿਤਾਬ ਲਿਖੀ ਹੈ, ਹਰਿਆਣੇ ਤੇ ਆ ਉਹ, ਤੇ ਉਹਨਾਂ ਨੇ ਦੱਸਿਆ ਵੀ ਕਮਾਲ ਦੀਆਂ ਬਾਤਾਂ ਲੋਹਗੜ੍ਹ ਦੀਆਂ।
ਹਮ
ਦੁਨੀਆ ਦਾ ਸਭ ਤੋਂ ਬੜਾ ਕਿਲ੍ਹਾ, ਇਸ ਨੂੰ ਢਾਣੇ ਵਾਸਤੇ ਮੁਗਲਾਂ ਨੇ ਦਸ ਸਾਲ ਇਸ ਨੂੰ ਢਾਣੇ ਮਾ ਲੱਗੇ ਰਹੇ, ਤੇ ਇਹ ਕਿਲ੍ਹਾ ਵੀ ਬਣਜਾਰੇ ਸਿੱਖਾਂ ਨੇ ਬਣਾਇਆ ਤਾ, ਕਿਉਂਕਿ ਬਾਬਾ ਲੱਖੀ ਸ਼ਾਹ ਬਣਜਾਰਾ ਔਰ ਉਹਨਾਂ ਕੇ ਜਿਹੜੇ ਹੋਰ ਪੁਰਾਣੇ ਵਡਾਰੂ ਤੇ ਉਹ ਗੁਰੂ ਨਾਨਕ ਸਾਹਿਬ ਗੱਲ ਬਹੁਤ ਡੂੰਘਾ ਰਿਸ਼ਤਾ ਰਿਹਾ।
ਓ ਓਕੇ,
ਤੇ ਗੁਰੂ ਨਾਨਕ ਸਾਹਿਬ ਜਦ ਕੀਨੀਆ ਗਏ, ਇਥੋਪੀਆ ਗਏ, ਤਾਂ ਉੱਥੇ ਵੀ ਬਾਬਾ ਲੱਖੀ ਸ਼ਾਹ ਬਣਜਾਰੇ ਉਹਨਾਂ ਕੇ ਜਿਹੜੇ ਦਾਦੇ ਪੜਦਾਦੇ ਤੇ ਉਹਨਾਂ ਕੇ ਪਾਸ ਰਹੇ ਤੇ ਬਾਬਾ ਮਰਦਾਨਾ ਜੀ ਔਰ ਗੁਰੂ ਨਾਨਕ ਸਾਹਿਬ। ਸੋ ਅੱਜ ਮੈਂ ਇਸ ਪਿੰਡ ਦੇ ਵਿੱਚ ਹੈ, ਤੇ ਪਿੰਡ ਜਿਹੜਾ ਹੈਗਾ hyderabad ਤੇ ਬੰਗਲੌਰ ਵਾਲੀ ਸੜਕ ਪਰ ਹੈ। ਥਾਰਾ ਵੀ ਕਦੇ ਕਿਸੇ ਦਾ ਮੌਕਾ ਲੱਗਾ ਤਾਂ hyderabad ਤੇ ਬੰਗਲੌਰ ਵਾਲੀ ਸੜਕ ਪਰ ਮਦਨਪੱਲੀ, ਆਪਣਾ ਅਫਜ਼ਲਗੰਜ ਤੇ ਨਾ ਇੱਕ ਬੱਸ ਆਵਾ ਦੋ ਸੌ ਇਕਵੰਜਾ ਨੰਬਰ ਤੇ, ਹੋਰ ਵੀ ਚਲਾਂ, ਉਹ ਤੁਹਾਨੂੰ ਮਦਨਪੱਲੀ ਤਾਰ ਦੇਗੀ। ਮਦਨਪੱਲੀ ਤੇ ਕਿਲੋਮੀਟਰ ਹੈ, ਤੇ ਉੱਥੇ ਸਿੰਘ ਖੜੇ ਹੋਆ, ਤੁਹਾਨੂੰ ਆਟੋ ਦੇ ਵਿੱਚ ਲੈ ਕੇ ਆ ਜਾਏਂਗੇ। ਪੂਰੇ ਘਰ ਵੀ ਬਹੁਤ ਕਮਾਲ ਹੈ, ਬੰਦੇ ਵੀ ਬਹੁਤ ਕਮਾਲ ਹੈ। ਤੇ ਸਵੇਰੇ ਸ਼ਾਮ ਜਿਹੜਾ ਹੈਗਾ ਇਹਨਾਂ ਨੂੰ ਗੁਰਦੁਆਰਾ ਸਾਹਿਬ ਮਾ ਜਾ ਕੇ ਨੇ ਉਹ ਪਾਠ ਪੜ੍ਹ ਰਹੇ ਹੈ ਜਿਸ ਵਾਸਤੇ ਗੁਰੂ ਸਾਹਿਬ ਨੇ ਆਪਣਾ ਸਾਰਾ ਕੁਛ ਕੁਰਬਾਨ ਕਰਿਆ।
ਓਹੋ ਓਹੋ, ਵਧੀਆ ਵਧੀਆ।
ਸੋ ਆਓ ਜਿਹਨਾਂ ਕੀ ਕਹਾਣੀ ਇਹਨਾਂ ਕੇ ਮੂੰਹ ਤੇ ਸੁਣੇਗੇ ਤੇ ਦੇਖੋ ਤੁਮੇ hyderabad ਪੰਜਾਬ ਤੇ ਦੋ ਹਜ਼ਾਰ ਕਿਲੋਮੀਟਰ ਦੂਰ ਤੇ ਇਹਨਾਂ ਸਾਰਿਆਂ ਕੇ ਚੜ੍ਹਦੀ ਕਲਾ ਕੇ ਚੰਗਿਆੜੇ ਸੁਣੋ।
ਹੂੰ, ਵਧੀਆ ਵਧੀਆ।
ਪੰਜਾਬੀ ਨਹੀਂ ਆਈ ਨਹੀਂ ਅਜੇ। ਸਕੂਲ ਕਿਹੜੇ ਪੜ੍ਹਦੇ हैं?
ਪਾਲਮਕਲ।
स्कूल में क्या पढ़ते हैं?
ਇੰਗਲਿਸ਼, ਤੇਲਗੂ।
गुरुद्वारे भी जाते हैं?
हाँ।
उधर क्या पढ़ते हैं?
ਗੁਰਮੁਖੀ।
गुरमुखी आया कुछ?
ਹੂੰ
कोई अखर आया? उड़ा आड़ा आ गया? जी खालसा वाहेगुरु जी। ये देखो दमाला भी मुंडे, आ जाओ आ जाओ। नाम?
हरदीप सिंह।
हरदीप सिंह। ये दमाला कैसे सीखा? ये किससे बांधा?
मैंने।
कैसे सीखा? बहुत सोहना सजाया। ऐसे जाते स्कूल?
हाँ।
बांध के। कौन सा स्कूल है?
शाहपुर।
ये दमाला तो बहुत कमाल है। नाम क्या है
हरदीप सिंह।
इसका, गुड्डी का?
ਤਨਸੀ ਕੌਰ।
गुरुद्वारे भी जाते हैं रोज?
हाँ। हाँ।
गुरुद्वारे में गुरमुखी सीखते? गुरमुखी आया आ गया?
आ गया।
कितना आ गया?
चच्चा।
ਲਓ ਜੀ, ਕਮਾਲ ਦੀਆਂ ਗੱਲਾਂ ਨੇ ਉਰੇ। ਤੇ ਉਧਰ ਉਹ ਭੈਣ ਉਹਨਾਂ ਨੇ ਜਿਹੜਾ ਹੈਗਾ ਰੋਟੀ ਧਰਤੀ ਹੈ, ਬਣ ਰਹੀ ਹੈ ਜਵਾਰ ਕੀ ਰੋਟੀ, ਜਵਾਰ ਕੀ ਰੋਟੀ ਬਣ ਰਹੀ, ज्वार की रोटी बना रहे हैं। ओ इतना आओ ही रोटी देखो इधर बहन जी, वो दिखाना रोटी भाई, ਇੱਥੇ ਰੋਟੀਆਂ ਦੇਖਿਓ ਕਿੱਡੀ ਕਿੱਡੀਆਂ। ਵਾਹ ਬਾਬਾ, ਇਹ ਇੱਕ ਹੀ ਰੋਟੀ ਖਾ ਸਕਦਾ ਬੰਦਾ। ਬਹੁਤ ਬੜੀਆ, ਇੱਕ ਹੀ
<laughs>
ਬਸ ਬਸ, ਬਹੁਤ ਕਮਾਲ। ਪਹਿਲਾਂ ਆਪਣੇ ਨਾ ਪੰਜਾਬ ਮਾ ਪਾਣੀ ਹੱਥੀਂ ਰੋਟੀਆਂ ਪਕਾਏ ਕਰਦੇ ਤੇ ਉਹਦਾ ਭੋਗੇ ਪੈ ਗਿਆ, ਚੁੱਲ੍ਹਾ ਖਤਮ ਹੋ ਗਿਆ ਨਾ, ਪਾਣੀ ਹੱਥੀਂ ਰੋਟੀ ਗਏ ਭੋਗ ਪੈ ਗਿਆ ਤੇ ਚੁੱਲ੍ਹੇ ਕਰਕੇ ਸਾਰੀ ਰੋਟੀ।
बीस पच्चीस साल पहले जब हमारे बुज़ुर्ग, अ, हमारे जो दादाजी हैं, दादी जी हैं और हमारे पेरेंट्स जो हैं, ये हजूर साहब से बहुत जुड़े हुए थे। जब हम Sikh सजे नहीं थे तो ये ऐसे मानते थे कि भाई आ, गुरु के पास जाना है बस, गुरु कौन है, क्या नाम है, ये इसका कोई अंदाज़ा नहीं है, कुछ पता नहीं है, बस गुरु के पास जाना है।
ਹੂੰ
और ऐसा बोल के हजूर साहब नांदेड़ जाते थे।
ਹੂੰ
ਤੇ ਉਰੇ ਘਰ ਹੈ ਜਿਹੜੇ ਬਹੁਤ ਕਮਾਲ ਹੈ, ਛੋਟੇ ਹੈ ਜਿਸ ਤਰ੍ਹਾਂ ਪਹਿਲਾਂ ਹੋਏ ਕਰਦੇ ਆਪਣੇ। ਤੇ ਘਰ ਕੇ ਅੰਦਰ ਮੈਂ ਜਾ ਕੇ ਤੁਹਾਨੂੰ ਦਿਖਾਵਾਂ, ਉਰੇ ਬੱਚੇ ਪੜ੍ਹ ਵੀ ਰਹੇ ਹੈ। ਵਾਹ ਜੀ ਵਾਹ, ਆ ਜਾਓ ਜੀ। ਇਹ ਦੇਖੋ, ਇਹ ਹੈ ਗੱਚੂ ਬਾਈ ਟਾਂਡਾ ਕਾ ਘਰ, ਕਮਾਲ ਹੈ। ਇਹ ਤੋਂ ਪਹਿਲਾਂ ਮਿਲੇ ਸੀ ਨਹੀਂ?
ਹੂੰ, ਵਧੀਆ ਵਧੀਆ।
ਕੀ ਨਾਂ ਹੈ?
ਹਾਂ।
ਨਾਮ ਕੀ ਆਪਣਾ?
ਸਿਮਰਜੀਤ।
ਵੀ ਅਸੀਂ ਨਾ ਹੁਣ ਕੱਚੂ ਬਾਈ ਟਾਂਡਾ ਦੇ ਵਿੱਚ ਹੈ, ਬਣਜਾਰੇ Sikh ਜਿਹੜੇ ਸੀਗੇ ਆ ਬੀਬੀਆਂ ਦੇ ਨਾ ਪੁਰਾਣੇ ਗੀਤ ਸੁਣਦੇ ਆ। ਪੰਜਾਬ 'ਚ ਤਾਂ ਆਪਣੇ ਕੋਲ ਰਹੇ ਨਹੀਂ ਗੀਤ ਹੁਣ, ਤੇ ਗਾਉਣ ਵਾਲਾ ਬੰਦਾ ਲੈਣਾ ਪੈਂਦਾ। ਇੱਥੇ ਬੀਬੀਆਂ ਅਜੇ ਵੀ ਉਰੇ ਗੀਤ ਗਾ ਰਹੀਆਂ।
हाँ, बीबी गाएगी, वाह वाह।
ਗਰੂ ਲਾਲ ਜੀ ਤੇ ਜੀਤਾ ਲਾਇਓ ਤੇ ਗਰੂ ਲਾਲ ਆਇਓ ਤੇ ਗਰੂ ਲਾਲ ਆਇਓ ਬੇਲੀ ਜੀ ਤੇ ਜੀਤਾ ਲਾਇਓ ਤੇ ਗਰੂ ਲਾਲ ਆਇਓ ਭਲੀ ਭਲੀ ਜੀ ਤੇ ਜੀਤਾ ਯੋ ਤੇ ਗਰੂ ਲਾਲ ਆਇਓ।
माता जी, ये क्या है?
कड़े ऊपर कड़े।
ਚਾਂਦੀ ਦੇ ਹੈ।
माता जी, शीशे लगाने सारे शीशे, ये शीशे।
अच्छा, ये भी ਚਾਂਦੀ ਦਾ ਹੈ।
ये घर बनाते हैं, बनाते किस तरह है?
ये ये तो ही अच्छा लगता है मेरे को।
नहीं नहीं, बनाते कैसे हैं?
वो हाथ से ही बनाते।
घर में ही?
हाँ, ये हाथ से ही बनाते।
ये घर, ये लग घर भी नहीं लगती?
ये ये क्या नहीं लगती?
घर में लगती?
आदत हो गई सब बेटा।
आदत हो गई। वो चांदी का ही गले में रहती पट्टी, वो छुपा के रखते।
ते मेरा नाम इंदु है, गुरुद्वारे में निकाले सो जसपिंदर कौर है। दूसरे दिन बोले थे यहाँ ऐसा सरदार जी है, ऐसा रहता, अच्छा से रहता बोल के, अच्छा वो खा कुछ खाता नहीं, कुछ पीता नहीं बोल के बोले, तो यहाँ ऐसा मेरा मम्मी मेरा पापा भी आके दे के एक बार अच्छा रहता बोल के थोड़ा टाइम निकाल के जा, जाके देखती थी मैं कैसा बांधते, कैसा जु, वो जुड़ा करते थे, कैसा बच्चे को कैसा वो ऐसा बनाते बोल के मैं जाती थी। ऐसा थोड़ा देख देख के मैं सीख लिए, बच्चे को अब मैं बांधती। हाँ, बच्चे तो डेली भिजाती जी मैं सुबेरे डेली पानी नहाने का बाद में डेली वो पूरा जुड़ा बांधने के पहला गुरुद्वारे में जाओ बोलती, पहले गुरुद्वारे के भिजा के बाद में खाना दूध कुछ देना बोले तो बाद में ही देती, पहले गुरुद्वारे को भिजा। शादी का पहले तो अमृत छकाते ना जी।
अच्छा, आपने छका?
हाँ, प- शादी का पहले एक महीना पहले यहाँ आई थी मैं गाँव में।
पहले यहाँ आए?
हाँ। आ- हाँ, आके छक के गई थी।
अमृत छकने?
जब मैंने मालूम कि ऐसा सिर पर ऊपर कपड़ा रहना, ऐसा रहे तो ही जाना गुरुद्वारे में बोल के जब पता।
पहले स्टार्टिंग में गच्चू बावली बोल के था।
ठीक है।
तो अमृत छकने के बाद, महाराज का गुरुद्वारा बनने के बाद, महाराज का हुक्म था ये गुरु गोविंद सिंह नगर बनने वाला है। तो इधर उधर इधर होके सत्तर आदमी अमृत छके थे। मालिक के कृपा से आज छोटे बड़े पूरे यहाँ पे पाँच सौ सिंगा बन गए, पूरे छोटे बड़े पूरे अपना बस्ती के पाँच सौ हो गए। फिर यहाँ से अपना बाजू में भी थोड़े हमारे दामाद वगैरह, हमारे सगे भांजे वगैरह देख के एक से एक, एक से एक, ऐसा पूरा पाँच सौ तक हो गए यहाँ पे। जो मालिक का कृपा से अब सब कुछ ठीक है और मालिक का मेहर है। गुरु गोबिंद सिंह महाराज का वचन था वो जैसा बोला था वैसा सब कुछ हो गया।
जी।
महाराज की वाणी आई, थोड़ा अमृत अपने को हजूर साहब से आया था ग्रंथी स्टार्टिंग में, गौलीगुड़ा से भिजाया था इस यहाँ गुरुद्वारा जो ग्रंथी को। अभी पूरा अपने ही बंदे ग्रंथी का अपने ही बंदे हो गए, अपना ही भाई का बेटा है ग्रंथी के वास्ते भी, और वो सेवा सिमरन अब अपने ही अपने ही बिरादरी वाले हो गए, अपने ही बंदे। अब वो म, पाठ करने के वास्ते लड़कियां वगैरह लड़के वगैरह अपने ही करते करे।
अपने ही करते हैं, ठीक।
अब सब अच्छे अच्छे कीर्तन करने वाली बच्ची की शादी हो गया तो बच्चे थोड़ा आगे पीछे हो रहा, मगर चलाया मालिक ने, चलते आया यहाँ तक।
ਲੈ ਵੀ ਅ, ਗੱਚੂ ਬਾਈ ਟਾਂਡਾ ਜਿਹੜਾ ਪਿੰਡ ਹੈ, ਇਹ ਬਹੁਤ ਕਮਾਲ ਹੈ। ਤੇ ਅੱਜ ਤੁਹਾਨੂੰ ਉਰੇ ਦੇਖਿਆ ਕਿੱਡੇ ਪਿਆਰੇ ਬੰਦੇ ਤੇ ਮਹਾਰਾਜ ਗੱਲ ਬਾਣੀ ਗੱਲ ਜੁੜੇ ਵੇ। ਮਾਰੀ ਜਿਹੜੀ ਆ ਮੈਨੂੰ ਯਾਦ ਹੈ ਮੈਂ ਛੋਟੇ ਛੋਟੇ ਹੋਏ ਕਰੇ ਤੇ ਗੁਰਦੁਆਰੇ ਮੈਂ ਜਾਇਆ ਕਰੇ ਤੇ ਤੇ ਸਵੇਰੇ ਸ਼ਾਮ, ਅ, ਸਵੇਰੇ ਤਾਂ ਨਹੀਂ ਜਾਏ ਤੇ ਸ਼ਾਮ ਨੂੰ ਜਾਏ ਤੇ ਰਹਿਰਾਸ ਸਾਹਿਬ ਦਾ ਪਾਠ ਹੋਏ ਤਾਂ। ਤੇ ਮਤਲਬ ਕਿ ਪੰਜਾਬ ਮਾ ਰੁਝਾਨ ਘਟ ਗਿਆ ਤੇ ਕਿਉਂਕਿ ਪਹਿਲਾਂ ਨਿਆਣਾ ਬੁੱਚੜਖਾਨੇ ਮੈਂ ਜਾ ਰਿਹਾ, ਸਵੇਰੇ ਹੀ ਬੁੱਚੜਖਾਨੇ ਭੇਜਾਂ ਉਹਨੂੰ, ਉੱਥੇ ਬੈਠਿਆ ਰਿਹਾ ਦੁਪਹਿਰ ਤੱਕ। ਉਸ ਤੋਂ ਬਾਅਦ ਉਹ ਕਹਾ ਜੀ ਤੂੰ ਟਿਊਸ਼ਨ ਚਲਿਆ ਜਾ, ਤੇ ਟਿਊਸ਼ਨ ਜਾਣੇ ਦੇ ਬਾਅਦ ਫਿਰ ਸਾਂਝ ਨੂੰ ਹੋਮਵਰਕ ਕਰ ਰਿਹਾ। ਤੇ ਬੁੱਚੜਖਾਨੇ ਕੇ ਵਿੱਚ ਹੀ ਜਿਹੜਾ ਹੈਗਾ ਮਰੀਆਂ ਨਸਲਾਂ ਖਤਮ ਹੋ ਰਹੀਆਂ, ਕਿਉਂਕਿ ਮਹਾਰਾਜ ਨੇ ਜੋ ਮੈਨੂੰ ਦਿਆ ਉਹ ਸਭ ਤੋਂ ਬੜੀ ਚੀਜ਼ ਹੈ ਗੁਰਮੁਖੀ, ਗੁਰੂ ਸਾਹਿਬ ਦੇ ਮੁਖ ਤੇ ਉਚਾਰਨ ਹੋਈ। ਤੇ ਮਾਰੇ ਪਿੰਡਾਂ ਦੇ ਵਿੱਚ ਬੜੇ ਸਰਦਾਰਾਂ ਕੇ ਜਿਹੜੇ ਨਿਆਣੇ ਨਾ ਕਿਸੇ ਨੂੰ ਸੌ ਤਾਂ ਗਿਣਤੀ ਹੈ ਨਾ ਦੋ ਵਾਲਾ ਪਹਾੜਾ ਵਾ। ਨ- ਨ- ਇੱਕ ਬੰਦਾ ਦੱਸ ਰਿਹਾ ਦਾ ਉਹ ਇਹਨਾਂ ਬੁੱਚੜਖਾਨੇ ਨੂੰ ਕਿਤਾਬਾਂ ਦੇ ਹੈਗਾ ਪਚਾਨਵੇਂ ਫੀਸਦੀ ਨਿਆਣੇ ਹੈ ਪੰਜਾਬੀ ਦੇ ਖਤਮ ਹੋ ਗਏ ਹੈ, ਅੰਗਰੇਜ਼ੀ ਤਾਂ ਉਹਨਾਂ ਨੂੰ ਕਿਆ ਆਣੀ ਹੈ। ਪਰ ਉਰੇ ਜਿਹੜਾ ਹੈਗਾ ਮਹਾਰਾਜ ਨੇ ਜਿਹੜਾ ਦਰਿਆ ਚਲਾਇਆ ਉਸ ਮਾ ਗੋਤੇ ਲਾ ਕੇ ਆਪਣਾ ਜਨਮ ਸਫਲਾ ਕਰ ਰਹੇ। ਗੁਰਮੁਖੀ ਦੀਆਂ ਜਮਾਤਾਂ ਲੱਗ ਰਹੀਆਂ ਤੇ ਗੁਰਮੁਖੀ ਸਿੱਖ ਰਹੇ ਹੈ, ਬੋਲ ਰਹੇ ਹੈ, ਪੜ੍ਹ ਰਹੇ ਹੈ ਪੰਜਾਬੀ। ਮਾਰੇ ਜਿਹੜੇ ਪ੍ਰਚਾਰਕ ਵੀ ਉਹਨਾਂ ਦਾ ਵੀ ਕਮਾਲ ਹੈ, ਉਹ ਕੋਈ ਆਸਟ੍ਰੇਲੀਆ ਜਾ ਰਿਹਾ, ਕੈਨੇਡਾ ਜਾ ਰਿਹਾ, ਅਮਰੀਕਾ ਗਿਆ ਪ੍ਰਚਾਰ ਕਰਨ। ਮਿਸ਼ਨਰੀ ਬਹੁਤ ਕਹਾਂ ਕਿ ਬਾਬੇ ਲੁੱਟ ਕੇ ਖਾ ਗਏ, ਬਾਬੇ ਨੇ ਡੇਰੇ ਖੋਲ੍ਹ ਲਏ ਕਿ ਆਪਾਂ ਪ੍ਰਚਾਰ ਕਰਾਂਗੇ, ਉਹ ਵੀ ਮਿਸ਼ਨਰੀ ਵੀ ਨਹੀਂ ਆਉਂਦੇ। ਲੱਖਾਂ ਹੀ ਸਿਕਲੀਗਰ ਸਿੱਖ ਹੈ, ਲੱਖਾਂ ਹੀ ਵਣਜਾਰੇ ਸਿੱਖ ਹੈ, ਤੇ ਪੰਜਾਬ ਵੱਲੋਂ ਉਹਨਾਂ ਕੋਈ ਜੋੜ ਨਹੀਂ ਹੋਇਆ ਅਜੇ ਤੱਕ। ਤੇ ਉਹ ਵੀ ਮਿਸ਼ਨਰੀ ਬਸ ਉੱਥੇ ਮਤਲਬ ਆ ਉਹ ਵੀ ਵਿਚਾਰੇ ਵੈਸੇ ਡਾਲਰਾਂ ਦੇ ਚੱਕਰ 'ਚ ਪਏ ਵੀ ਡਾਲਰ ਇਕੱਠੇ ਕਰੋ ਤੇ ਹੋਰ ਕੋਈ ਮਸਲਾ ਨਹੀਂ ਹੈ। ਤੇ ਉਹਨਾਂ ਨੇ ਮੈਂ ਦੇਖਿਆ ਵੀ ਉਰੇ ਕੋਈ ਨਹੀਂ ਆਇਆ ਜੇ ਇਹੋ ਜਿਹੇ ਬੰਦੇ। ਸੋ ਇਹਨਾਂ ਨੂੰ ਜੋ ਲੋੜ ਮਾ ਸਭ ਤੋਂ ਬੜਾ ਮਸਲਾ ਮੇਰਾ ਖਿਆਲ ਹੈ ਪੰਜਾਬ ਗੱਲ ਜੋੜਨੇ ਕੀ ਹੈ, ਪੰਜਾਬ ਗੱਲ ਜੋੜਨੇ ਕੀ ਹੈ, ਤਾਂ ਜਿਹਨਾਂ ਨੂੰ ਲੱਗਿਆ ਵੀ ਹਮੇ ਵੀ ਸਾਰੇ ਇੱਕੋ ਹੈ। ਸੋ ਅੱਜ ਮੀਂਹ ਬਹੁਤ ਪੈ ਰਿਹਾ ਉਰੇ, ਕੱਲ੍ਹ ਨੂੰ ਮੈਂ ਜਾਣਾ ਉਰੇ ਤੇ ਥਾਰਾ ਕਿਸੇ ਕਾ ਅ, ਜਦ ਵੀ ਕਦੇ ਮੌਕਾ ਲੱਗੇ ਤਾਂ hyderabad ਆਓ। ਤੇ hyderabad ਵੈਸੇ ਕੋਈ ਸਸਤਾ ਤਰੀਕਾ ਜ- ਜਮੀ ਤੇਜ਼ ਜੇ ਤੇਜ਼ੀ ਕੇ ਲਾਣਾ ਕਿਸੇ ਨੇ ਅੰਮ੍ਰਿਤਸਰ ਤੇ ਜਹਾਜ਼ ਚੜੋ, hyderabad ਤਾਰਦੇ ਹੈ, ਬਿਆਲੀ ਤਰਤਾਲੀ ਸੌ ਰੁਪਈਆ ਲਹੇ ਹੈ। ਤੇ hyderabad ਤੇ ਜਿਹੜਾ ਹੈਗਾ ਤੀਹ ਕਿਲੋਮੀਟਰ ਪਿੰਡ ਹੈ ਬੰਗਲੌਰ ਵਾਲੀ ਸੜਕ ਪਰ ਮਦਨਪੱਲੀ ਆ ਕੇ ਤੇ ਗੱਚੂ ਬਾਈ ਟਾਂਡਾ, ਟਾਂਡਾ ਬਣਜਾਰਿਆਂ ਕਾ ਟਾਂਡਾ, ਗੁਰੂ ਨਾਨਕ ਸਾਹਿਬ ਕੇ ਜਿਹੜੇ ਬਹੁਤ ਲਾਡਲੇ ਸਿੱਖ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕੇ ਜਿਨ੍ਹਾਂ ਨੇ ਬਹੁਤ ਕੁਰਬਾਨੀਆਂ ਦਈਆਂ ਤੇ ਲੋਹਗੜ੍ਹ ਦਾ ਕਿਲ੍ਹਾ ਬਣਾਇਆ ਜਿਸ ਤਰ੍ਹਾਂ ਪਹਿਲਾਂ ਮੈਂ ਬਾਤ ਕਰ ਰਿਹਾ ਤਾ ਦੁਨੀਆ ਦਾ ਸਭ ਤੋਂ ਬੜਾ ਕਿਲ੍ਹਾ। ਤੇ ਟਾਂਡਿਆਂ ਕੇ ਜਿਹੜੇ ਟਾਂਡੇ ਤੇ ਉਹਨਾਂ ਦੇ ਵਿੱਚ ਭਾਈ ਲੱਖੀ ਸ਼ਾਹ, ਬਾਬਾ ਲੱਖੀ ਸ਼ਾਹ ਵਣਜਾਰਾ, ਉਹਨਾਂ ਦੇ ਟਾਂਡਿਆਂ ਦੇ ਵਿੱਚ ਇੱਕ ਲੱਖ ਲੱਖ ਗੱਡਾ, ਲੱਖ ਗੱਡਾ ਤਾਂ ਦੋ ਲੱਖ ਬਲਦ ਤੇ ਕਿੰਨੇ ਲੱਖ ਉਹਨਾਂ ਕੋਲ ਬੰਦੇ ਹੋਏ ਤੇ ਮਤਲਬ ਕਿੱਡਾ ਵੱਡਾ ਕਾਰੋਬਾਰ ਤਾਂ। ਤੇ ਕੀਨੀਆ ਮਾ ਬੰਦਰਗਾਹ ਬਣਾਈ ਵੀ ਤੀ ਬਾਬਾ ਲੱਖੀ ਸ਼ਾਹ ਵਣਜਾਰਾ ਉਹਨਾਂ ਕੇ ਅ, ਦਾਦੇ ਪੜਦਾਦੇ ਬਾਬਿਆਂ ਨੇ। ਤੇ ਗੁਰੂ ਨਾਨਕ ਸਾਹਿਬ ਜੀ ਉੱਥੇ ਗਏ, ਬਾਬਾ ਮਰਦਾਨਾ ਜੀ ਗਏ ਤੇ ਉਹਨਾਂ ਕੋਲ ਠਹਿਰੇ ਤੇ ਉਹ ਬੰਦਰਗਾਹ ਕੇ ਅੱਜ ਵੀ ਇੱਥੇ ਕੀਨੀਆ ਦੇ ਵਿੱਚ ਸਬੂਤ ਹੈ। ਇਥੋਪੀਆ ਗਏ, ਤੰਜ਼ਾਨੀਆ ਗਏ, ਬਹੁਤ ਘੱਟ ਬੰਦਿਆਂ ਨੂੰ ਪਤਾ ਕਿ ਗੁਰੂ ਸਾਹਿਬ ਅਫਰੀਕਾ ਦੇ ਵਿੱਚ ਵੀ ਗਏ। ਸੋ ਕਦੇ ਇੱਧਰ ਆਵੇਂ ਦੱਖਣ ਮਾ ਤਾਂ ਗੱਚੂ ਬਾਈ ਟਾਂਡਾ ਮਦਨਪੱਲੀ ਆ ਕੇ ਉਤਰਿਓ ਔਰ ਉਹ ਦੇਖਿਓ ਦਰਿਆ ਚੱਲ ਰਿਹਾ ਜਿਹੜਾ, ਤੇ ਬਹੁਤ ਕਮਾਲ ਦੀਆਂ ਬਾਤਾਂ ਹੈ। ਸੋ ਕੱਲ੍ਹ ਨੂੰ ਮੈਂ ਜਾਣਾ ਅੱਜ ਉਰੇ ਤੇ।
ਓਕੇ ਜੀ, ਆ ਵੀਡੀਓ ਵੇਖੀਏ ਤੁਸੀਂ, ਪੂਰੇ ਦਾ ਪੂਰਾ ਪਿੰਡ hyderabad ਦਾ ਸਿੱਖੀ ਵਿੱਚ ਆ ਚੁੱਕਿਆ ਹੈ, ਸਿੱਖੀ ਨੂੰ ਅਡਾਪਟ ਕਰ ਚੁੱਕਿਆ ਹੈ ਤੇ ਹਰ ਇੱਕ ਚੀਜ਼ ਸਿੱਖੀ ਦੀ ਜਿਹੜੀ ਹੈ ਉਹਨੂੰ ਫਾਲੋ ਕਰਦੇ ਪਏ ਨੇ। ਇੱਥੇ ਬਹੁਤ ਸਾਰੇ ਲੋਕਾਂ ਨੂੰ ਅਜੇ ਐਜ਼ ਸੱਚ ਗੁਰਮੁਖੀ ਨਹੀਂ ਆਉਂਦੀ ਤੇ ਲੇਕਿਨ ਉਹ ਸਿੱਖਦੇ ਪਏ ਨੇ, ਪੜ੍ਹਦੇ ਪਏ ਨੇ, ਹਰ ਚੀਜ਼ ਨੂੰ ਸਟੱਡੀ ਕਰਦੇ ਪਏ ਨੇ ਤੇ ਬਹੁਤ ਬਹੁਤ ਵਧੀਆ ਲੱਗਿਆ। ਇਹਨਾਂ ਨੇ ਕਿਹਾ ਕਿ ਇਹਨਾਂ ਦੇ ਜਿਹੜੇ ਇਨਸੈਸਟਰ ਸਨ ਉਹ ਬੇਸਿਕਲੀ ਗੁਰੂ ਗੋਬਿੰਦ ਦੇ ਬਹੁਤ ਬਹੁਤ ਵੱਡੇ ਫਾਲੋਅਰ ਸਨ ਤੇ ਇਹੀ ਵਜ੍ਹਾ ਹੈ ਕਿ ਅੱਜ ਇਹ ਪੂਰਾ ਦਾ ਪੂਰਾ ਪਿੰਡ ਜਿਹੜਾ ਸਿੱਖੀ ਨੂੰ ਫੋਲੋ ਕਰਦਾ ਹੈ। ਤੁਸੀਂ ਕੀ ਕਹੋਗੇ ਇਹਦੇ ਬਾਰੇ 'ਚ? ਤੁਹਾਡਾ ਕੀ ਕਹਿਣਾ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ comment ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ।